ਖਬਰ।
ਅੱਜ ਇਹਨਾਂ ਨੇ ਬੜੀ ਚਲਾਕੀ ਦੇ ਨਾਲ ਪਿੰਡ ਕਿੰਗਰੇ ਦੇ ਵਿੱਚ ਬੰਦੇ ਬਾਹਰ ਦੇ ਸੀਗੇ, ਕਿਸੇ ਦੀ ਜਗ੍ਹਾ ਦੇ ਵਿੱਚ ਟੈਂਟ ਲਾ ਕੇ ਗਏ ਆ। ਉਹਨਾਂ ਨੇ ਇੰਨਾ ਹੀ ਪੁੱਛਿਆ ਵੀ ਜਿਹੜੀਆਂ ਵੋਟਾਂ ਤੁਹਾਡੇ ਕਿਹੜੇ ਸਕੂਲ 'ਚ ਪੈਣੀਆਂ, ਉਹ ਕਹਿੰਦੇ ਵੀ ਐਸ ਸਕੂਲ 'ਚ ਪੈਣੀਆਂ। ਉੱਥੇ ਟੈਂਟ ਲਾ ਕੇ ਉਹ ਚਲੇ ਗਏ ਸੀਗੇ। ਉਹ ਜਿਹੜਾ ਟੈਂਟ ਹੈ, ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਵਰਕਰਾਂ ਨੇ ਉਹ ਟੈਂਟ ਨੂੰ ਉਖਾੜਤਾ ਅਤੇ ਪੱਟ ਕੇ ਉਹ ਜਿਹੜਾ ਸਮਾਨ ਆ ਉਹਨਾਂ ਦਾ ਉੱਥੇ ਹੀ ਸਕੂਲ ਦੀ ਕੰਧ ਦੇ ਨਾਲ ਰੱਖਤਾ।
ਅਸੀਂ ਪਿੰਡ ਕਿੰਗਰਿਆਂ ਦੇ ਵਿੱਚ ਜਿਹੜੀ ਸ਼ੁਰੂਆਤ ਕੀਤੀ ਆ, ਹੋਰ ਵੀ ਪਿੰਡਾਂ ਦੇ ਵਿੱਚ ਜੇ ਬੀਜੇਪੀ ਆਪਦੇ ਬੂਥ ਲਾਊਗੀ ਤੇ ਉਹ ਪੱਟੇ ਜਾਣਗੇ। ਬੀਜੇਪੀ ਦਾ ਵਿਰੋਧ ਆ ਜਿਹੜਾ ਉਹ ਲਗਾਤਾਰ ਹੀ ਜਾਰੀ ਰਹੂਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਕਿਸਾਨ ਯੂਨੀਅਨਾਂ ਨੇ ਭਾਜਪਾ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਤੇ ਉਸ ਮੁਹਿੰਮ ਦੇ ਤਹਿਤ ਅੱਜ ਉਹਨਾਂ ਦੇ ਹੁਣ ਚੋਣਾਂ ਦੇ ਜਿਹੜੇ ਬੂਥ ਲਾਏ ਗਏ ਸੀ, ਪੋਲਿੰਗ ਬੂਥ, ਉਹ ਵੀ ਪੱਟਣੇ ਸ਼ੁਰੂ ਕਰ ਦਿੱਤੇ ਆ। ਅੱਜ ਇਹਨਾਂ ਦੀ ਸ਼ੁਰੂਆਤ ਕਿਰਤੀ ਕਿਸਾਨ ਯੂਨੀਅਨ ਨੇ ਪਿੰਡ ਕਿੰਗਰਾ ਤੋਂ ਕੀਤੀ ਆ। Faridkot ਜ਼ਿਲ੍ਹੇ ਦੇ ਪਿੰਡ ਕਿੰਗਰਾ ਤੋਂ, ਜਿਹੜਾ ਸਾਦਿਕ ਤੋਂ ਅੱਗੇ ਪੈਂਦਾ ਹੈ, ਉੱਥੋਂ ਸ਼ੁਰੂਆਤ ਕੀਤੀ ਆ। ਜਿਹੜਾ ਪੋਲਿੰਗ ਬੂਥ ਲਗਾਇਆ ਗਿਆ ਸੀ ਭਾਜਪਾ ਦਾ, ਹੰਸ ਰਾਜ ਹੰਸ ਦਾ, ਉਹ ਪੁੱਟ ਦਿੱਤਾ ਗਿਆ ਹੈ ਤੇ ਨਾਲ ਦੀ ਨਾਲ ਐਲਾਨ ਕੀਤਾ ਹੈ ਯੂਨੀਅਨ ਦੇ ਆਗੂਆਂ ਨੇ ਕਿ ਜਿੱਥੇ-ਜਿੱਥੇ ਵੀ ਉਹਨਾਂ ਦੇ ਏਰੀਏ ਦੇ ਵਿੱਚ ਹੋਰ ਬੂਥ ਲੱਗਣਗੇ, ਉਹ ਜਾ ਕੇ ਪੁੱਟਣਗੇ। ਇਸ ਸੰਬੰਧੀ ਜਦੋਂ Faridkot ਦੀ ਪੁਲਿਸ ਨਾਲ ਗੱਲ ਕੀਤਾ ਗਿਆ, ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ, ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਨਹੀਂ ਕੀਤੀ ਜਾਵੇਗੀ। ਜੋ ਵੀ ਕਿਸੇ ਸਿਆਸੀ ਪਾਰਟੀ ਦਾ ਬੂਥ ਨਹੀਂ ਲੱਗਣ ਦੇਵੇਗਾ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤੇ ਲੋਕਾਂ ਨੂੰ ਮਤਦਾਨ ਕਰਨ ਲਈ, ਵੋਟ ਪਾਉਣ ਲਈ ਹਰ ਇੱਕ ਨੂੰ ਪੂਰਾ ਦਾ ਪੂਰਾ ਅਧਿਕਾਰ ਦਿੱਤਾ ਜਾਵੇਗਾ।
ਅਸੀਂ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਵੱਲੋਂ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਬੀਜੇਪੀ ਵਾਲੇ ਜਿਹੜੇ ਭੜਕਾਊ ਬਿਆਨ ਦੇ ਰਹੇ ਆ, ਉਹਦੇ ਰੋਸ ਵਜੋਂ ਪੂਰੇ ਪੰਜਾਬ ਦੇ ਅੰਦਰ ਕੀ ਪੂਰੇ ਭਾਰਤ ਦੇ ਅੰਦਰ ਬੀਜੇਪੀ ਦਾ ਲਗਾਤਾਰ ਵਿਰੋਧ ਹੋ ਰਿਹਾ ਸੀਗਾ। ਉਸੇ ਤਹਿਤ ਅਸੀਂ ਵੀ ਆਪਦੇ ਪਿੰਡਾਂ ਦੇ ਵਿੱਚ ਇਹਨਾਂ ਦਾ ਲਗਾਤਾਰ ਵਿਰੋਧ ਕੀਤਾ, ਪਿੰਡਾਂ 'ਚੋਂ ਇਹਨਾਂ ਨੂੰ ਦੌੜਾਇਆ ਵੀ, ਕਈ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਤੱਕ ਨਹੀਂ ਦਿੱਤਾਗਾ। ਤੇ ਹੁਣ ਕੱਲ ਨੂੰ ਜਿਵੇਂ ਵੋਟਾਂ ਪੈਣੀਆਂ ਨੇ ਤੇ ਇਹਨਾਂ ਨੇ ਆਪਦੇ ਜਿਹੜੇ ਪੋਲਿੰਗ ਬੂਥ ਉਹ ਪਿੰਡਾਂ ਦੇ ਵਿੱਚ ਲਾਉਣੇ ਸ਼ੁਰੂ ਕੀਤੇ ਹੋਏ ਨੇ। ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਦੀ ਅਗਵਾਈ ਦੇ ਵਿੱਚ ਜਿਹੜਾ ਕਿੰਗਰਿਆਂ ਤੋਂ ਇਹਨਾਂ ਦਾ ਜਿਹੜਾ ਪੋਲਿੰਗ ਬੂਥ ਵਾਸਤੇ ਟੈਂਟ ਜਿਹੜਾ ਚੋਰੀ ਲਾ ਕੇ ਗਏ ਸੀਗੇ ਪਿੰਡ ਦੇ ਵਿੱਚ, ਤੇ ਉਹ ਟੈਂਟ ਆ ਜਿਹੜਾ ਉਹ ਕਿਸੇ ਦੀ ਨਿੱਜੀ ਜਗ੍ਹਾ ਦੇ ਵਿੱਚ ਲਾਇਆ ਗਿਆ ਸੀ ਤੇ ਉਹ ਜਿਹੜਾ ਪੱਟ ਕੇ ਉਹਦਾ ਸਮਾਨ ਸਾਈਡ ਤੇ ਰੱਖ ਦਿੱਤਾ ਗਿਆ। ਤੇ ਇਹ ਕਿਹਾ ਜਾ ਰਿਹਾ ਤੁਹਾਡੇ ਮਾਧਿਅਮ ਵੀ ਰਾਹੀਂ ਵੀ ਜਿਹਦਾ ਟੈਂਟ ਦਾ ਸਮਾਨ ਹੈਗਾ ਉਹ ਆਪਦਾ ਚੱਕ ਲੇ। ਅਸੀਂ ਪਿੰਡ ਕਿੰਗਰਿਆਂ ਦੇ ਵਿੱਚ ਜਿਹੜੀ ਸ਼ੁਰੂਆਤ ਕੀਤੀ ਆ, ਹੋਰ ਵੀ ਪਿੰਡਾਂ ਦੇ ਵਿੱਚ ਜੇ ਬੀਜੇਪੀ ਆਪਦੇ ਬੂਥ ਲਾਊਗੀ ਤੇ ਉਹ ਪੱਟੇ ਜਾਣਗੇ। ਬੀਜੇਪੀ ਦਾ ਵਿਰੋਧ ਆ ਜਿਹੜਾ ਉਹ ਲਗਾਤਾਰ ਹੀ ਜਾਰੀ ਰਹੂਗਾ। ਇਹ ਨਹੀਂ ਕਿ ਇਲੈਕਸ਼ਨ ਲੰਘ ਗਿਆ ਤੇ ਆਉਣ ਵਾਲੀ ਸਰਕਾਰ ਜਿਹਦੀ ਵੀ ਹੋਊਗੀ ਉਹਦੇ ਵਾਸਤੇ ਮੰਗਾਂ ਵਾਸਤੇ ਜਿਹੜਾ ਸੰਘਰਸ਼ ਆ ਉਹ ਜਾਰੀ ਰਹੇਗਾ।
ਅੱਜ ਜੋ ਤੁਹਾਨੂੰ ਪਤਾ ਵੀ ਕੱਲ ਨੂੰ ਇਲੈਕਸ਼ਨ ਹੋ ਰਹੇ ਆ, ਕੱਲ ਨੂੰ ਵੋਟਾਂ ਪੈ ਰਹੀਆਂ ਪੰਜਾਬ ਦੇ ਵਿੱਚ, ਤੇ ਸਾਰੇ ਪੰਜਾਬ ਦੇ ਵਿੱਚ ਹੀ ਜਿਹੜਾ ਬੀਜੇਪੀ ਦਾ ਸਖਤ ਵਿਰੋਧ ਹੋ ਰਿਹਾ। ਅਸੀਂ ਇਹਨਾਂ ਦੇ ਉਮੀਦਵਾਰਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾਗਾ। ਅੱਜ ਇਹਨਾਂ ਨੇ ਬੜੀ ਚਲਾਕੀ ਦੇ ਨਾਲ ਪਿੰਡ ਕਿੰਗਰੇ ਦੇ ਵਿੱਚ ਬੰਦੇ ਬਾਹਰ ਦੇ ਸੀਗੇ, ਕਿਸੇ ਦੀ ਜਗ੍ਹਾ ਦੇ ਵਿੱਚ ਟੈਂਟ ਲਾ ਕੇ ਗਏ ਆ। ਉਹਨਾਂ ਨੇ ਇੰਨਾ ਹੀ ਪੁੱਛਿਆ ਵੀ ਜਿਹੜੀਆਂ ਵੋਟਾਂ ਤੁਹਾਡੇ ਕਿਹੜੇ ਸਕੂਲ 'ਚ ਪੈਣੀਆਂ, ਉਹ ਕਹਿੰਦੇ ਵੀ ਐਸ ਸਕੂਲ 'ਚ ਪੈਣੀਆਂ। ਉੱਥੇ ਟੈਂਟ ਲਾ ਕੇ ਉਹ ਚਲੇ ਗਏ ਸੀਗੇ। ਉਹ ਜਿਹੜਾ ਟੈਂਟ ਆ, ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਵਰਕਰਾਂ ਨੇ ਉਹ ਟੈਂਟ ਨੂੰ ਉਖਾੜਤਾ ਅਤੇ ਪੱਟ ਕੇ ਉਹ ਜਿਹੜਾ ਸਮਾਨ ਆ ਉਹਨਾਂ ਦਾ ਉਸੇ ਹੀ ਸਕੂਲ ਦੀ ਕੰਧ ਦੇ ਨਾਲ ਰੱਖਤਾ। ਤੇ ਅਸੀਂ ਇਹ ਬੀਜੇਪੀ ਵਾਲਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੀ ਇਹ ਜਿਹੜੀਆਂ ਕੋਝੀਆਂ ਹਰਕਤਾਂ ਉਹ ਨਾ ਕਰਨ। ਪਹਿਲਾਂ ਅਸੀਂ ਇਹਨਾਂ ਦੇ ਉਮੀਦਵਾਰਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਤੇ ਹੁਣ ਇਹਨਾਂ ਦੇ ਜਿਹੜੇ ਪੋਲਿੰਗ ਬੂਥ ਵੀ ਅਸੀਂ ਪਿੰਡਾਂ ਦੇ ਵਿੱਚ ਬਿਲਕੁਲ ਨਹੀਂ ਲੱਗਣ ਦੇਵਾਂਗੇ।
ਭਾਜਪਾ ਦੇ ਪੱਟਨੇ ਆ।
ਉਹ ਇਹੋ ਜਿਹੀ ਕੋਈ ਗੱਲ ਜਿਹੜੀ ਹੈਗੀ ਸਾਡੇ ਵੱਲੋਂ ਨਹੀਂ ਹੋਣ ਦਿੱਤੀ ਜਾਵੇਗੀ। ਜੇਕਰ ਕਿਸੇ ਕਿਸਮ ਦੀ ਇੱਦਾਂ ਦੀ ਕੋਈ ਸਾਨੂੰ ਇਨਫੋਰਮੇਸ਼ਨ ਕਿਸੇ ਪਿੰਡ ਤੋਂ ਮਿਲਦੀ ਹੈ ਤੇ ਉੱਥੇ ਜਿਹੜਾ ਹੈਗਾ ਸਾਡੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾਣਗੇ ਤਾਂ ਕਿ ਕਿਸੇ ਵੀ ਪਾਰਟੀ ਨੂੰ ਜਿਹੜਾ ਹੈਗਾ ਵੋਟ ਮਤ ਦੇ ਅਧਿਕਾਰ ਤੋਂ ਵਾਂਝੇ ਨਾ ਰੱਖਿਆ ਜਾਵੇ।